ਚੰਡੀਗੜ੍ਹ ਦੇ ਵਿੱਚ IndiGo ਦੀ ਫਲਾਈਟ ਰੱਦ ਕਰ ਦਿੱਤੀ ਗਈ ਹੈ। ਚੰਡੀਗੜ੍ਹ ਤੋਂ ਲਖਨਊ ਜਾਣ ਵਾਲੀ ਫਲਾਈਟ ਨੂੰ ਕੈਂਸਲ ਕੀਤਾ ਗਿਆ। ਤਕਨੀਕੀ ਖਰਾਬੀ ਜਿਸ ਦੀ ਕਿ ਵਜ੍ਹਾ ਦੱਸੀ ਜਾ ਰਹੀ ਹੈ। ਉਡਾਣ ਭਰਨ ਤੋਂ ਠੀਕ ਪਹਿਲਾਂ ਇਹ ਫਲਾਈਟ ਰੱਦ ਹੋਈ ਹੈ। ਜਾਣਕਾਰੀ ਦੇ ਮੁਤਾਬਿਕ ਲੋਕਾਂ ਦੀ boarding ਹੋ ਚੁੱਕੀ ਸੀ ਤੇ ਦੁਬਾਰਾ ਯਾਤਰੀਆਂ ਨੂੰ ਹੇਠਾਂ ਉਤਾਰਿਆ ਗਿਆ। ਤਾਂ ਚੰਡੀਗੜ੍ਹ ਦੇ ਵਿੱਚ IndiGo ਦੀ ਫਲਾਈਟ ਨੂੰ ਦਰਅਸਲ ਕੈਂਸਲ ਕੀਤਾ ਗਿਆ, ਜਿਸ ਦੇ ਪਿੱਛੇ ਵਜ੍ਹਾ ਦੱਸੀ ਗਈ ਹੈ ਕਿ ਉਹ ਤਕਨੀਕੀ ਖਰਾਬੀ ਆਈ ਹੈ। ਤਾਂ ਤਕਨੀਕੀ ਖਰਾਬੀ ਦੇ ਚੱਲਦੇ ਚੰਡੀਗੜ੍ਹ ਤੋਂ ਲਖਨਊ ਜਾਣ ਵਾਲੀ ਫਲਾਈਟ ਨੂੰ ਰੱਦ ਕਰ ਦਿੱਤਾ ਗਿਆ। ਉਡਾਣ ਭਰਨ ਤੋਂ ਠੀਕ ਪਹਿਲਾਂ ਇਹ ਫਲਾਈਟ ਕੈਂਸਲ ਕਰ ਦਿੱਤੀ ਗਈ। ਜਾਣਕਾਰੀ ਦੇ ਮੁਤਾਬਿਕ ਲੋਕਾਂ ਦੀ boarding ਹਾਲਾਂਕਿ ਹੋ ਚੁੱਕੀ ਸੀ ਤੇ ਦੁਬਾਰਾ ਯਾਤਰੀਆਂ ਨੂੰ ਹੇਠਾਂ ਉਤਾਰਿਆ ਗਿਆ।
ਚੰਡੀਗੜ੍ਹ ਤੋਂ ਲਖਨਊ ਜਾਣ ਵਾਲੀ indigo flight ਅੱਜ ਆਪਰੇਸ਼ਨਲ ਰੀਜ਼ਨ ਕਰਕੇ ਕੈਂਸਲ ਕੀਤੀ ਗਈ ਹੈ। ਹਾਲਾਂਕਿ ਹੁਣ ਕਰੀਬ 160 ਜਿਹੜੇ ਪੈਸੇਂਜਰ ਸੀਗੇ, boarding ਵੀ ਹੋ ਚੁੱਕੀ ਸੀ, ਪਲੇਨ ਦੇ ਵਿੱਚ ਬਹਿ ਵੀ ਚੁੱਕੇ ਸੀਗੇ, ਲੇਕਿਨ ਅਚਾਨਕ ਉਹਨਾਂ ਨੂੰ ਬਾਹਰ ਕੀਤਾ ਗਿਆ ਔਰ ਕੈਂਸਲ ਜਿਹੜੀ ਹੈ ਫਲਾਈਟ ਕਰ ਦਿੱਤੀ ਗਈ। ਹਾਲਾਂਕਿ ਆਪਰੇਸ਼ਨਲ ਰੀਜ਼ਨ ਦੱਸੇ ਗਏ ਨੇ, ਤਕਨੀਕੀ ਖਰਾਬੀ ਕਾਰਨ ਜਿਹੜਾ ਹੈ ਉਹ ਜਿੰਨੇ ਵੀ ਪੈਸੇਂਜਰ ਸੀਗੇ ਉਹਨਾਂ ਨੂੰ ਬਾਹਰ ਕਰ ਦਿੱਤਾ ਗਿਆ। ਹਾਲਾਂਕਿ ਹੁਣ ਤੱਕ ਦੀ ਜਿਹੜੀ ਜਾਣਕਾਰੀ ਸਾਹਮਣੇ ਆ ਰਹੀ ਕਿ ਅਲਟਰਨੇਟ ਜਿਹੜਾ ਉਹਨਾਂ ਨੂੰ ਦਿੱਤਾ ਗਿਆ, ਦੁਪਹਿਰ ਬਾਅਦ ਉਹਨਾਂ ਨੂੰ ਫਲਾਈਟ ਅਰੇਂਜ ਕਰਕੇ ਦੇਣ ਦੀ ਗੱਲ ਕੀਤੀ ਗਈ ਹੈ। ਲੇਕਿਨ ਪੈਸੇਂਜਰ ਦੇ ਵਿੱਚ ਕਾਫੀ ਨਾਰਾਜ਼ਗੀ ਜ਼ਰੂਰ ਵੇਖਣ ਨੂੰ ਮਿਲੀ, ਕਿਉਂਕਿ ਕਾਫੀ ਜਿਨ੍ਹਾਂ ਦੀ ਕੋਈ ਮੀਟਿੰਗ ਸੀਗੀ ਜਾਂ ਫਿਰ ਕਿਸੇ ਨੇ ਅਰਜੈਂਟ ਫੰਕਸ਼ਨ ਤੇ ਜਾਣਾ ਸੀਗਾ। 160 ਦੱਸੇ ਜਾ ਰਹੇ ਨੇ ਪੈਸੇਂਜਰ ਜਿਹੜੇ ਚੰਡੀਗੜ੍ਹ ਤੋਂ ਉਡਾਨ ਭਰਨੀ ਸੀ ਸਵੇਰੇ 8 ਵਜੇ। ਸਵੇਰੇ 8 ਵਜੇ ਦੀ ਇਹ ਫਲਾਈਟ ਸੀਗੀ, IndiGo flights, ਜੋ ਕਿ ਆਪਰੇਸ਼ਨਲ ਰੀਜ਼ਨ ਕਰਕੇ ਇਹਨਾਂ ਨੂੰ ਕੈਂਸਲ ਕਰ ਦਿੱਤੀ ਗਈ। ਹਾਲਾਂਕਿ ਨਾਰਾਜ਼ਗੀ ਇਸ ਕਰਕੇ ਵੀ ਸੀ ਲੋਕਾਂ ਦੇ ਵਿੱਚ ਕਿਉਂਕਿ boarding ਵੀ ਹੋ ਚੁੱਕੀ ਸੀ, ਯਾਨੀ ਕਿ ਉਹ ਪਲੇਨ 'ਚ ਬਹਿ ਵੀ ਚੁੱਕੇ ਸੀਗੇ ਔਰ ਟੇਕ ਆਫ, ਲੇਕਿਨ ਉਹ ਮਨਾ ਕਰ ਦਿੱਤਾ ਗਿਆ ਔਰ ਤਕਨੀਕੀ ਖਰਾਬੀ ਦਾ ਹਵਾਲਾ ਜਿਹੜਾ ਹੈ ਉਹ ਦਿੱਤਾ ਜਾ ਰਿਹਾ ਹੈ। ਹਾਲਾਂਕਿ ਅਹਿਮਦਾਬਾਦ ਪਲੇਨ ਕ੍ਰੈਸ਼ ਤੋਂ ਬਾਅਦ ਜਿਸ ਤਰ੍ਹਾਂ ਦੇ ਪਹਿਲਾਂ ਅਹਿਮਦਾਬਾਦ ਪਲੇਨ ਕ੍ਰੈਸ਼ ਹੋਇਆ, ਉਸ ਤੋਂ ਬਾਅਦ ਹੈਲੀਕਾਪਟਰ ਦੀ ਕ੍ਰੈਸ਼ਿੰਗ ਦੀ ਗੱਲ ਆਈ, ਉਸ ਤੋਂ ਬਾਅਦ ਇਸ ਤਰ੍ਹਾਂ ਦੀ ਤਕਨੀਕੀ ਖਰਾਬੀ, ਕਿਤੇ ਨਾ ਕਿਤੇ ਹੁਣ ਇਹ ਸਾਰੀ ਚੀਜ਼ਾਂ ਹੋ ਰਹੀਆਂ। ਲੋਕਾਂ 'ਚ ਡਰ ਦਾ ਮਾਹੌਲ ਵੀ ਹੈ, ਲੋਕਾਂ 'ਚ ਨਾਰਾਜ਼ਗੀ ਵੀ ਹੈ, ਲੇਕਿਨ ਜ਼ਰੂਰ ਜਿਹੜੀ ਮੈਨੇਜਮੈਂਟ ਹੈ ਉਹ ਇਹ ਕਹਿੰਦੀ ਨਜ਼ਰ ਆ ਰਹੀ ਹੈ ਕਿ ਆਪਰੇਸ਼ਨਲ ਰੀਜ਼ਨ ਕਰਕੇ ਜਿਹੜੀ ਕੈਂਸਲ ਕੀਤੀ ਗਈ ਹੈ, ਲੇਕਿਨ ਅਲਟਰਨੇਟ ਜਿਹੜਾ ਰੂਟ ਹੈ, ਯਾਨੀ ਜਾਂ ਤਾਂ ਸ਼ਾਮ ਨੂੰ ਜਾਂ ਫਿਰ ਕੱਲ ਮਾਰਨਿੰਗ ਦੇ ਵਿੱਚ ਜਿਹੜੇ ਵੀ ਲੋਕ ਨੇ ਉਹਨਾਂ ਨੂੰ ਡੈਸਟੀਨੇਸ਼ਨ ਤੇ ਪਹੁੰਚਾਇਆ ਜਾਏਗਾ। ਕਿਉਂਕਿ ਚੰਡੀਗੜ੍ਹ ਤੋਂ ਲਖਨਊ ਦੀ ਇਹ ਫਲਾਈਟ ਸੀ, ਸਵੇਰੇ 8 ਵਜੇ ਦੀ ਇਹ ਫਲਾਈਟ ਸੀ, ਅੱਜ ਰਵੀਵਾਰ ਨੂੰ 8 ਵਜੇ ਦੀ ਇਹ ਫਲਾਈਟ ਸੀ, ਜਿਸ ਨੂੰ ਇੱਥੋਂ ਜਿੱਥੇ ਅਸੀਂ ਮੌਜੂਦ ਹਾਂ ਚੰਡੀਗੜ੍ਹ ਇੰਟਰਨੈਸ਼ਨਲ ਏਅਰਪੋਰਟ, ਉੱਥੋਂ ਇਹ ਚੱਲਣੀ ਸੀ। ਲੇਕਿਨ ਅਚਾਨਕ ਤਕਨੀਕੀ ਖਰਾਬੀ, ਯਾਨੀ ਕਿ ਅਚਾਨਕ ਮੈਸੇਜ ਆਉਂਦਾ ਹੈ, ਸਾਰਿਆਂ ਨੂੰ ਬਾਹਰ ਕਰਨ ਦੀ ਗੱਲ ਕੀਤੀ ਜਾਂਦੀ ਹੈ, ਕੈਂਸਲ ਜਿਹੜੀ ਹੈ ਫਲਾਈਟ ਕਰਨ ਦੀ ਗੱਲ ਕੀਤੀ ਜਾਂਦੀ ਹੈ, ਤੇ ਕਿਤੇ ਨਾ ਕਿਤੇ ਨਾਰਾਜ਼ਗੀ ਤੇ ਕਿਤੇ ਨਾ ਕਿਤੇ ਸਹਿਮ ਦਾ ਮਾਹੌਲ ਵੀ ਜ਼ਰੂਰ ਪੈਸੇਂਜਰ ਦੇ ਵਿੱਚ ਦੇਖਿਆ ਗਿਆ।